ਜੋ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਉਸਨੇ ਹਰਿਆਣਾ ਤੇ ਰਾਜਸਥਾਨ ਨੂੰ ਜਿਹੜਾ ਪਾਣੀ ਹੈ ਉਹ ਛੱਡ ਦਿੱਤਾ। ਅੱਜ ਦੁਪਹਿਰ ਤਕਰੀਬਨ ਇੱਕ ਵਜੇ ਛੱਡਿਆ ਗਿਆ, ਜੋ ਕਿ ਅਗਲੇ ਇੱਕ ਸਾਲ ਦਾ ਲੇਖਾ ਜੋਖਾ ਹੈ।
ਫਾਲਤੂ ਦੇਣ ਲਈ ਤੇ ਨਾ ਹੈ, ਔਰ ਉਹ ਕਰਕੇ ਦਿਖਾਤਾ।
ਹੂੰ
ਇਸੇ ਲਈ ਉਹ ਕਹਿੰਦੇ ਅੱਜ ਉੱਥੇ ਗਏ ਆ ਨੰਗਲ ਡੈਮ ਦੇ ਉੱਤੇ ਉਚੇਚੇ ਤੌਰ ਤੇ ਸੁਨੇਹਾ ਦੇਣ ਦੇ ਲਈ ਕਿ ਪੰਜਾਬ ਨੇ ਕਿਸ ਕਦਰ ਪਹਿਰੇਦਾਰੀ ਕੀਤੀ ਹੈ।
ਸਿੰਘ ਸਾਹਿਬਾਨਾਂ ਵੱਲੋਂ ਜੋ ਫੈਸਲੇ ਸੁਣਾਏ ਗਏ, ਉਸ ਦੇ ਵਿੱਚ ਕਈਆਂ ਨੂੰ ਸਜ਼ਾਵਾਂ ਹੋਈਆਂ, ਕਈਆਂ ਦਾ ਸਨਮਾਨ ਹੋਇਆ, ਕਈਆਂ ਨੂੰ ਮਾਫੀਆਂ ਮਿਲੀਆਂ। ਹੂੰ
ਪਰ ਦੇਖਿਆ ਜਾਂਦਾ ਕਿ ਕਾਫੀ ਸਰਗਰਮੀ ਨਾਲ ਧਾਰਮਿਕ ਮਾਮਲਿਆਂ 'ਚ ਵਿਚਰ ਰਹੇ ਆ ਔਰ ਕੋਸ਼ਿਸ਼ ਕਰ ਰਹੇ ਪੰਥ ਨੂੰ ਇਕੱਠਾ ਕਰਨ ਦੀ। ਅੱਜ ਦੇ ਉਪਰਾਲੇ ਨੂੰ ਵੀ ਇਸੇ ਤਰ੍ਹਾਂ ਦੇਖਣ ਦੀ ਲੋੜ ਹੈ। ਦੇਖੋ, ਸਿੱਖ ਪ੍ਰਚਾਰਕ ਨੇ ਢੱਡਰੀਆਂ ਵਾਲਾ, ਇੱਕ ਬਹੁਤ ਉਹਨਾਂ ਦਾ ਨਾਂ ਹੈ, ਲੱਖਾਂ ਉਹਨਾਂ ਨੂੰ ਸੁਣਨ ਵਾਲੇ ਆ, ਪੈਰੋਕਾਰ ਆ ਉਹਨਾਂ ਦੇ।
ਪਰ ਅੱਜ ਸੁਖਬੀਰ ਬਾਦਲ ਨੇ ਜਿਹੜੇ ਉਹ ਕਾਫੀ ਗਰਮ ਨਜ਼ਰ ਆਏ, ਉਹਨਾਂ ਨੇ ਅਯਾਲੀ ਸਾਹਿਬ ਹੁਣਾਂ ਬਾਰੇ ਕਾਫੀ ਕੁਝ ਬੋਲਿਆ।
ਜੀ।
ਕੀ ਕਹਿਣਾ ਚਾਹੋਗੇ? ਕਿਉਂਕਿ ਇਹਦੇ ਨਾਲ ਸਾਫ਼ ਪਤਾ ਲੱਗਦਾ ਹੈ ਕਿ ਜਿਹੜਾ ਪਾੜਾ ਹੈ ਜਾਂ ਵਖਰੇਵਾਂ ਹੈ ਉਹ ਹੋਰ ਵੱਧ ਗਿਆ ਹੈ।
ਕਿਹਾ ਸੀਗਾ ਕਿ ਇਹਦਾ ਲੇਖਾ ਜੋਖਾ ਹੋਣਾ ਚਾਹੀਦਾ ਅੰਦੋਲਨ ਦਾ, ਕੋਈ ਹੋਈ ਨਹੀਂ ਗੱਲ। ਅਸੀਂ ਕਹਿੰਦੇ ਪੱਤਰ ਵੀ ਲਿਖਿਆ, ਉਹਦਾ ਕੋਈ ਜਵਾਬ ਕੋਈ ਨਹੀਂ ਆਇਆ। ਔਰ ਉਹਨਾਂ ਨਾਲ ਇਹ ਵੀ ਗੱਲ ਕਹਿ ਹੈ ਕਿ ਅਸੀਂ ਹੁਣ ਇਹ ਗੱਲ ਸਪਸ਼ਟ ਹੈ ਕਿ ਅਸੀਂ ਜਿਹੜਾ ਹੈਗਾ ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਰਾਜਸੀ ਹੈ, ਉਹ ਉਹਦਾ ਹੁਣ ਹਿੱਸਾ ਨਹੀਂ ਰਹੇ।
ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਹੈ ਜਿਹੜੀ ਉਹ ਕਦੋਂ ਹੋਣ ਜਾ ਰਹੀ ਹੈ ਤੇ ਇਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਅਪਡੇਟ ਹੈ? ਕਿਉਂਕਿ ਨਜ਼ਰਾਂ ਤਾਂ ਸਿੱਖ ਭਾਈਚਾਰੇ ਦੀਆਂ ਉੱਥੇ ਵੀ ਜ਼ਰੂਰ ਟਿਕੀਆਂ ਨੇ।
ਜੀ। ਤਾਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇਖੋ, ਉਹਦੇ ਪਿਛਲੇ ਦਿਨਾਂ 'ਚ ਚਾਲੀ ਜਿਹੜੇ ਨੁਮਾਇੰਦੇ ਆ, ਉਮੀਦਵਾਰ, ਉਹਨਾਂ ਦੀ ਚੋਣ ਹੋ ਗਈ ਹੈ।
ਹੂੰ
ਉਹਨਾਂ ਦੇ ਸੰਵਿਧਾਨ ਦੇ ਵਿੱਚ, ਕਨਸਟੀਟਿਊਸ਼ਨ ਐਕਟ 'ਚ ਇਹ ਗੱਲ ਦਰਜ ਆ ਕਿ ਨੌ ਮੈਂਬਰ ਨੋਮੀਨੇਟ ਹੋਣਗੇ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਵਿਚਾਰ ਚਰਚਾ ਕਰਾਂਗੇ ਕੁਝ ਅਹਿਮ ਵਿਸ਼ਿਆਂ ਦੇ ਉੱਪਰ, ਜਿਸ ਦੇ ਵਿੱਚੋਂ ਸਭ ਤੋਂ ਵੱਡਾ ਵਿਸ਼ਾ ਜਿਹੜਾ ਉਹ ਪੰਜਾਬ ਦੇ ਪਾਣੀਆਂ ਦਾ, ਕਿਉਂਕਿ ਅੱਜ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਉਹ ਵੀ ਨੰਗਲ ਡੈਮ ਪਹੁੰਚੇ, ਉੱਥੇ ਵੀ ਉਹ ਕਰੜੇ ਸ਼ਬਦਾਂ ਦੇ ਵਿੱਚ ਇਹ ਕਹਿੰਦੇ ਨਜ਼ਰ ਆਏ ਕਿ ਪੰਜਾਬ ਦੇ ਕੋਲ ਇੰਨਾ ਵਾਧੂ ਪਾਣੀ ਨਹੀਂ ਹੈ, ਅਸੀਂ ਆਪਣੇ ਹਿੱਸੇ ਦਾ ਪਾਣੀ ਹੈ ਜਿਹੜਾ ਉਹ ਪਹਿਲਾਂ ਹੀ ਜਿਹੜਾ ਹਰਿਆਣੇ ਨੂੰ ਦੇਣਾ ਸੀ ਉਹ ਦੇ ਚੁੱਕੇ ਆ। ਇਸ ਤੋਂ ਇਲਾਵਾ ਗੱਲ ਮੈਨੇਜਮੈਂਟ ਬੋਰਡ ਦੀ ਵੀ ਕਰਾਂਗੇ, ਕਿਉਂਕਿ ਅੱਜ ਫਿਰ ਤੋਂ ਪਾਣੀ ਛੱਡ ਦਿੱਤਾ ਗਿਆ ਹਰਿਆਣੇ ਤੇ ਰਾਜਸਥਾਨ ਨੂੰ। ਇਸ ਤੋਂ ਇਲਾਵਾ ਅੱਜ ਫਸੀਲ ਤੋਂ ਕੁਝ ਅਹਿਮ ਫੈਸਲੇ ਹੋਏ ਨੇ ਤੇ ਕਿਤੇ ਨਾ ਕਿਤੇ ਜਿਹੜੇ ਬਾਗੀ ਸੁਰ ਲੰਬੇ ਸਮੇਂ ਤੋਂ akalidal ਦੇ ਵਿੱਚ ਚੱਲ ਰਹੇ ਸੀ, ਉਹਨਾਂ ਨੂੰ ਸ਼ਹਿ ਅੱਜ ਸੁਖਬੀਰ ਬਾਦਲ ਉਹਨਾਂ ਨੇ ਵੀ ਦੇ ਦਿੱਤੀ ਹੈ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡੇ ਬਹੁਤ ਬਹੁਤ।
ਬਹੁਤ ਧੰਨਵਾਦ ਤੁਹਾਡਾ। ਦਰਸ਼ਕਾਂ ਨੂੰ ਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਜੀ
ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਮੁੱਖ ਮੰਤਰੀ ਭਗਵੰਤ ਮਾਨ ਅੱਜ ਖੁਦ ਨੰਗਲ ਡੈਮ ਤੇ ਪਹੁੰਚੇ ਹੋਏ ਸੀ, ਜਿੱਥੇ ਉਹਨਾਂ ਨੇ ਉਹ ਆਪਣੇ ਬਿਆਨ ਜਾਂ ਉਹ ਗੱਲ ਦੁਹਰਾਈ ਹੈ ਜੋ ਪਿਛਲੇ ਲੰਬੇ ਦਿਨਾਂ ਤੋਂ ਉਹ ਦੁਹਰਾਉਂਦੇ ਆ ਰਹੇ ਨੇ। ਤੇ ਗੱਲ ਕਰੀਏ ਤਾਂ ਅੱਜ ਜੋ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਉਸਨੇ ਹਰਿਆਣਾ ਤੇ ਰਾਜਸਥਾਨ ਨੂੰ ਜਿਹੜਾ ਪਾਣੀ ਹੈ ਉਹ ਛੱਡ ਦਿੱਤਾ। ਅੱਜ ਦੁਪਹਿਰ ਤਕਰੀਬਨ ਇੱਕ ਵਜੇ ਛੱਡਿਆ ਗਿਆ, ਜੋ ਕਿ ਅਗਲੇ ਇੱਕ ਸਾਲ ਦਾ ਲੇਖਾ ਜੋਖਾ ਹੈ। ਕੀ ਕਹਿਣਾ ਚਾਹੋਗੇ ਇਸ ਮਸਲੇ ਦੇ ਉੱਪਰ? ਕੀ ਲੱਗਦਾ ਤੁਹਾਨੂੰ ਕਿ ਅਗਲੇ ਇੱਕ ਸਾਲ ਤੱਕ ਹਰਿਆਣਾ ਹੁਣ ਸੋਚ ਸਮਝ ਕੇ ਚੱਲੇਗਾ?
ਦੇਖੋ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਹੜਾ ਪਿਛਲੇ ਸਮੇਂ ਜੋ ਪਾਣੀ ਦੇ ਮੁੱਦੇ ਤੇ ਗੱਲਾਂ ਕੀਤੀਆਂ ਨੂੰ ਦੁਹਰਾਇਆ ਗਿਆ, ਮੈਂ ਕਹਾਂਗਾ ਦੁਹਰਾਇਆ ਨਹੀਂ, ਉਹਨਾਂ ਨੇ ਮੋਹਰ ਲਾਤੀ ਹੈ।
ਹੂੰ
ਜੋ ਉਹਨਾਂ ਨੇ ਕਿਹਾ ਸੀ ਕਰਕੇ ਵਿਖਾਤਾ। ਉਹਨਾਂ ਨੇ ਕਿਹਾ ਸੀ ਕਿ ਹਰਿਆਣਾ ਨੂੰ ਫਾਲਤੂ ਪਾਣੀ ਅਸੀਂ ਨਹੀਂ ਦੇ ਸਕਦੇ।
ਜੀ।
ਭਾਖੜਾ ਬੋਰਡ ਨੇ ਜ਼ੋਰ ਲਾ ਲਿਆ, ਕੇਂਦਰ ਨੇ ਜ਼ੋਰ ਲਾ ਲਿਆ, ਹਰਿਆਣਾ ਨੇ ਜ਼ੋਰ ਲਾ ਲਿਆ, ਤੇ ਅੱਜ ਜਦੋਂ ਹੁਣ ਆਪਾਂ ਬੈਠੇ ਹਾਂ ਤਾਂ ਉਹ ਜਿੱਦਾਂ ਕਹਿੰਦੇ punjabi 'ਚ ਫੈਸਲੇ ਦੀ ਘੜੀ ਆ ਗਈ ਹੈ। ਜਦੋਂ ਪਾਣੀ ਸੁਭਾਵਿਕ ਤੌਰ ਤੇ ਹਰਿਆਣਾ ਨੂੰ ਮਿਲਣਾ ਹੈ, ਉਹ ਛੱਡ ਦਿੱਤਾ ਗਿਆ। ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਗੱਲ ਸਾਫ਼ ਕਰਤੀ ਕਿ ਨਾ ਸਾਡੇ ਕੋਲੇ ਪਾਣੀ ਸੀ ਫਾਲਤੂ ਦੇਣ ਲਈ ਤੇ ਨਾ ਹੈ, ਔਰ ਉਹ ਕਰਕੇ ਦਿਖਾਤਾ।
ਹੂੰ
ਇਸੇ ਲਈ ਉਹ ਕਹਿੰਦੇ ਅੱਜ ਉੱਥੇ ਗਏ ਆ ਨੰਗਲ ਡੈਮ ਦੇ ਉੱਤੇ ਉਚੇਚੇ ਤੌਰ ਤੇ ਸੁਨੇਹਾ ਦੇਣ ਦੇ ਲਈ ਕਿ ਪੰਜਾਬ ਨੇ ਕਿਸ ਕਦਰ ਪਹਿਰੇਦਾਰੀ ਕੀਤੀ ਹੈ। ਜੇ ਆਪਾਂ ਕੇਵਲ ਪਹਿਰੇਦਾਰੀ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਉੱਥੇ ਗਏ ਆ ਤਾਂ ਜਿਸ ਤਰੀਕੇ ਨਾਲ ਉਹ ਇਲਾਕੇ ਦੇ ਲੋਕ ਆ ਜਿਹੜੇ ਇਕੱਠੇ ਹੋਏ ਸੀ, ਧਰਨਾ ਦਿੰਦੇ ਇੰਨੇ ਦਿਨਾਂ ਤੋਂ ਸੰਬੋਧਨ ਕਰ ਰਹੇ ਸੀ, ਉਹਨੇ ਗੱਲ ਕਹੀ ਕਿ ਚੌਵੀ ਮਈ ਨੂੰ, ਯਾਨੀ ਹੋਰ ਦੋ ਦਿਨਾਂ ਬਾਅਦ, ਤਿੰਨ ਦਿਨਾਂ ਬਾਅਦ ਜਿਹੜਾ ਚੌਵੀ ਮਈ ਨੂੰ ਕੇਂਦਰ ਵੱਲੋਂ ਪ੍ਰਧਾਨ ਮੰਤਰੀ ਮੀਟਿੰਗ ਲੈ ਰਹੇ ਨੀਤੀ ਆਯੋਗ ਦੀ, ਤੇ ਕਹਿੰਦੇ ਜਿਹੜੇ ਨੀਤੀ ਆਯੋਗ ਦੀ ਮੀਟਿੰਗ ਆ ਉਹਦੇ 'ਚ ਵੀ ਪੰਜਾਬ ਵੱਲੋਂ ਪਾਣੀਆਂ ਦੀ ਵੰਡ ਨਵੇਂ ਸਿਰੇ ਤੋਂ ਕਰਨ ਦਾ ਮਾਮਲਾ ਉਠਾਇਆ ਜਾਏਗਾ, ਕਿਉਂਕਿ ਪੰਜਾਬ ਕੋਲ ਫਾਲਤੂ ਪਾਣੀ ਹੈ ਹੀ ਨਹੀਂ। ਮੁੱਖ ਮੰਤਰੀ ਆਖਦੇ ਆ ਕਿ ਹਰਿਆਣਾ ਤਾਂ ਇਹ ਵੀ ਕਹਿ ਰਿਹਾ ਕਿ ਐਸ ਵਾਈ ਐਲ ਬਣਾਓ। ਕਹਿੰਦੇ ਜਦੋਂ ਪਾਣੀ ਨਹੀਂ, ਜਿੱਦਾਂ ਉਹਨਾਂ ਦਾ ਆਪਣਾ ਗੱਲ ਕਰਨ ਦਾ ਤਰੀਕਾ ਹੈ, ਤਾਂ ਫਿਰ ਐਸ ਵਾਈ ਐਲ ਦੇ ਵਿੱਚ ਕਹਿੰਦੇ ਸੂਰ ਛੱਡਾਂਗੇ।
ਜੀ।
ਇਹ ਵੀ ਕਹਿੰਦੇ ਆ ਫਿਰ ਜ਼ਮਾਨਾ ਨਿਕਲ ਗਿਆ ਜਦੋਂ ਜਿਹੜਾ ਹੈਗਾ ਚਾਂਦੀ ਦੀ ਕਹੀ ਲੈ ਕੇ ਪਾਣੀਆਂ ਲਈ ਟੱਕ ਲਾਉਣ ਵਾਲੇ ਨੇਤਾ ਹੁੰਦੇ ਸੀ, ਜਾਂ ਉਹ ਨੇਤਾ ਜਿਨ੍ਹਾਂ ਦੇ ਖੇਤਾਂ ਨੂੰ ਸਿੱਧੀ ਨਹਿਰ ਜਾਂਦੀ ਸੀ।
ਹੂੰ
ਕਹਿੰਦੇ ਅਸਲ ਤਾਂ ਪਾਣੀਆਂ ਦੇ ਰਖਵਾਲੇ ਹੋਣ ਆਏ ਆ, ਉਹ ਆਪਣੇ ਆਪ ਨੂੰ ਜਿਹੜੇ ਪਾਣੀਆਂ ਦੇ ਰਖਵਾਲੇ ਕਹਾਉਂਦੇ ਸੀ, ਉਹਨਾਂ ਦੇ ਖੇਤਾਂ ਦਾ ਸਿੱਧੀਆਂ ਨਹਿਰਾਂ ਜਾਂਦੀਆਂ ਰਹੀਆਂ ਤੇ ਚਾਂਦੀ ਦੀਆਂ ਕਹੀਆਂ ਨਾਲ ਟੱਕ ਲਵਾਉਂਦੇ ਰਹੇ ਆ।
ਹੂੰ
ਜਿੱਥੇ ਤੱਕ ਸਵਾਲ ਹੈ ਹਰਿਆਣਾ ਦਾ, ਹਰਿਆਣਾ ਬਾਰੇ ਉਹਨਾਂ ਨੇ ਸਪਸ਼ਟ ਤੌਰ ਤੇ ਗੱਲ ਕਹੀ ਹੈ। ਦੇਖੋ ਕਿ ਹਰਿਆਣਾ ਲਗਾਤਾਰ ਪੰਜਾਬ ਨੂੰ ਧੱਕਿਆਂ ਦੀ ਗੱਲ ਕਹਿੰਦਾ ਰਿਹਾ, ਧੱਕਿਆਂ ਦੀ ਗੱਲ ਵਾਰ-ਵਾਰ ਹੁੰਦੀ ਰਹੀ ਹੈ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਉਚੇਚੇ ਤੌਰ ਤੇ ਫਿਗਰਸ ਨਾਲ ਇਹ ਗੱਲ ਕਹੀ ਹੈ ਕਿ ਪੰਦਰਾਂ ਪੁਆਇੰਟ
ਹੂੰ
ਤਕਰੀਬਨ ਜਿਹੜਾ ਹੈਗਾ ਪੰਜਾਹ ਲੱਖ ਕਿਊਸਿਕ ਪਾਣੀ ਹਰਿਆਣਾ ਨੂੰ ਜਿਹੜਾ ਮਿਲਦਾ ਸੀ ਉਸਦੇ ਹਿੱਸੇ ਦਾ, ਪਰ ਉਸ ਨੂੰ ਮਿਲਿਆ ਸੋਲਾਂ ਪੁਆਇੰਟ ਅਠਤਾਲੀ ਲੱਖ ਕਿਊਸਿਕ, ਯਾਨੀ ਤਕਰੀਬਨ ਇੱਕ ਲੱਖ ਕਿਊਸਿਕ ਪਾਣੀ ਫਾਲਤੂ ਲੈ ਕੇ ਹਰਿਆਣਾ ਫੇਰ ਇਹ ਗੱਲ ਕਹਿ ਰਿਹਾ ਕਿ ਸਾਨੂੰ ਪਾਣੀ ਨਹੀਂ ਮਿਲਿਆ।
ਜੀ। ਹੂੰ
ਪਾਣੀ ਕਿਉਂ ਨਹੀਂ ਮਿਲਿਆ? ਉਹ ਜਿੱਦਾਂ ਦੀ ਸਥਿਤੀ ਬਣੀ ਵੀ ਹੈ, ਦੂਜੇ ਪਾਸੇ ਹਰਿਆਣਾ ਦੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਉਹ ਵੀ ਗਵਰਨਰ ਦੇ ਗੇੜੇ ਤੇ ਗੇੜਾ ਬੰਨ੍ਹ ਰਹੀਆਂ। ਕੱਲ੍ਹ ਇੱਕ ਪਾਰਟੀ ਨੇ ਮੈਮੋਰੰਡਮ ਦਿੱਤਾ, ਅੱਜ ਨੇਲੋ ਦੂਜੇ ਗਰੁੱਪ ਨੇ ਮੈਮੋਰੰਡਮ ਦਿੱਤਾ। ਉਹਨਾਂ ਨੇ ਗਵਰਨਰ ਨੂੰ ਇਹੀ ਗੱਲ ਕਹੀ ਹੈ ਕਿ ਜੀ ਐਸ ਵਾਈ ਐਲ ਬਣਨੀ ਚਾਹੀਦੀ ਹੈ, ਪੰਜਾਬ ਹਰਿਆਣਾ ਦੇ ਹਿੱਸੇ ਦਾ ਪਾਣੀ ਨਹੀਂ ਦੇ ਰਿਹਾ, ਪਾਣੀ ਮਿਲਣਾ ਚਾਹੀਦਾ। ਸੋ ਹਰਿਆਣਾ ਵੱਲੋਂ ਦਬਾਅ ਤਾਂ ਵੱਧ ਰਿਹਾ। ਮੈਂ ਦੇਖ ਰਿਹਾ ਸੀ ਜਿੱਦਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਐਨ ਚੌਵੀ ਦੀ ਜਿਹੜੀ ਪ੍ਰਧਾਨ ਮੰਤਰੀ ਵਾਲੀ ਮੀਟਿੰਗ ਹੈ, ਉਸ ਤੋਂ ਪਹਿਲਾਂ ਹਰਿਆਣਾ ਦੇ ਮੁੱਖ ਮੰਤਰੀ ਸੈਣੀ ਸਾਹਿਬ ਉਹ ਪ੍ਰਧਾਨ ਮੰਤਰੀ ਨੂੰ ਦਿੱਲੀ ਮਿਲ ਕੇ ਆਏ ਆ।
ਜੀ
ਕਿਹਾ ਤਾਂ ਉਹਨਾਂ ਨੇ ਇਹੀ ਹੈ ਕਿ ਆਪਰੇਸ਼ਨ ਸਿੰਦੂਰ ਜਿਹੜਾ ਕਾਮਯਾਬੀ ਉਹਦੀ ਵਧਾਈ ਦੇਣ ਗਏ ਆ। ਆਪਾਂ ਸਾਰੇ ਜਾਣਦੇ ਜਦੋਂ ਮੁੱਖ ਮੰਤਰੀ ਪ੍ਰਧਾਨ ਮੰਤਰੀ ਨੂੰ ਮਿਲਦੇ ਆ ਤਾਂ ਗੱਲ ਕੇਵਲ ਵਧਾਈਆਂ ਤੱਕ ਸੀਮਿਤ ਨਹੀਂ ਹੁੰਦੀ, ਹਰਿਆਣਾ ਦੇ ਮੁੱਦਿਆਂ ਦੀ ਵੀ ਗੱਲ ਕੀਤੀ ਹੋਏਗੀ। ਹਰਿਆਣਾ ਦੇ ਮੁੱਦਿਆਂ ਦੀ ਗੱਲ ਕੀਤੀ ਹੋਏਗੀ ਤਾਂ ਇਸ ਵੇਲੇ ਹਰਿਆਣਾ ਜਿੱਦਾਂ ਵਾਵੇਲਾ ਖੜਾ ਕਰ ਰਿਹਾ, ਪਾਣੀਆਂ ਦਾ ਮੁੱਦਾ ਹਰਿਆਣਾ ਲਈ ਵੀ ਬੜਾ ਅਹਿਮ ਬਣਿਆ। ਸੋ ਸੁਭਾਵਿਕ ਹੈ ਕਿ ਹਰਿਆਣਾ ਦੇ ਮੁੱਖ ਮੰਤਰੀ ਨੇ ਪ੍ਰਧਾਨ ਮੰਤਰੀ ਨਾਲ ਪਾਣੀਆਂ ਦੇ ਮੁੱਦੇ ਤੇ ਵੀ ਗੱਲ ਕੀਤੀ ਹੋਏ। ਸੋ ਚੌਵੀ ਦੀ ਜਿਹੜੀ ਆ ਰਹੀ ਮੀਟਿੰਗ ਹੈ ਕੇਂਦਰ ਦੀ ਨੈਸ਼ਨਲ ਪੱਧਰ ਤੇ ਜਿਹੜੀ ਮੀਟਿੰਗ ਹੋਣੀ ਹੈ, ਉਹਦੇ 'ਚ ਫੇਰ ਲੱਗਦਾ ਹੈ ਕਿ ਹਰਿਆਣਾ ਤੇ ਪੰਜਾਬ ਪਾਣੀਆਂ ਦੇ ਮੁੱਦੇ ਤੇ ਆਹਮਣੋ ਸਾਹਮਣੇ ਹੋਣਗੇ।
ਜੀ
ਪਰ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਪਹਿਰੇਦਾਰੀ ਜਦੋਂ ਗੱਲ ਕਰਦੇ ਆ, ਉਹ ਇਹ ਵੀ ਕਹਿੰਦੇ ਕਿ ਜਿਸ ਤਰ੍ਹਾਂ ਭਾਖੜਾ ਮੈਨੇਜਮੈਂਟ ਬੋਰਡ ਨੇ ਇੱਕ ਪਾਸਲ ਭੂਮਿਕਾ ਨਿਭਾਈ, ਉਸ ਦਾ ਵੱਡਾ ਇਤਰਾਜ਼ ਹੈ।
ਹੂੰ ਜੀ।
ਉਹਨਾਂ ਦਾ ਹੁਣ ਇਹ ਕਹਿਣਾ ਸ਼ੁਰੂ ਕਰਦਾ ਹੈ ਕਿ ਭਾਖੜਾ ਬੋਰਡ ਜਿਹੜਾ ਚਿੱਟਾ ਹਾਥੀ ਹੈ, ਕਹਿੰਦੇ ਦੇਖੋ ਜੀ ਨੰਗਲ ਕਿੰਨਾ ਖੂਬਸੂਰਤ ਸ਼ਹਿਰ ਸੀ, ਇਹਨਾਂ ਨੇ ਥਾਂ ਥਾਂ ਇੱਕ ਸਦਨ, ਦੋ ਸਦਨ, ਤਿੰਨ ਸਦਨ, ਕਹਿੰਦੇ ਨੰਗਲ ਦੀ ਸਾਰੀ ਜ਼ਮੀਨ ਹੀ ਸਦਨਾਂ ਦੇ ਵਿੱਚ ਬਦਲਦੀ। ਇੱਕ ਪਾਸੇ ਤਾਂ ਪੰਜਾਬ ਦੀ ਜ਼ਮੀਨ ਲਈ ਜਾਂਦੇ ਆ, ਪੰਜਾਬ ਦਾ ਪੈਸਾ ਵਰਤੀ ਜਾਂਦੇ ਆ, ਤੇ ਦੂਜੇ ਪਾਸੇ ਪੰਜਾਬ ਦੇ ਖਿਲਾਫ ਹੀ ਅਦਾਲਤਾਂ ਜਾ ਕੇ ਖੜੇ ਹੋ ਜਾਂਦੇ ਆ।
ਹੂੰ
ਕਹਿੰਦੇ ਇਸ ਮਾਮਲੇ 'ਚ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ।
ਜੀ ਜੀ
ਜੀ
ਜੀ ਬਿਲਕੁਲ। ਸੋ ਜਿਸ ਸਮੇਂ ਐਸ ਵਾਈ ਐਲ ਦੀ ਸ਼ੁਰੂਆਤ ਕੀਤੀ ਗਈ ਸੀ, ਜਦੋਂ ਇਸ ਦੇ ਨੀਂਹ ਪੱਥਰ ਰੱਖੇ ਗਏ ਸੀ, ਉਦੋਂ ਸਮਾਂ ਬਹੁਤ ਹੋਰ ਸੀ, ਉਦੋਂ ਧਰਤੀ ਹੇਠਲਾ ਪਾਣੀ ਵੀ ਬਹੁਤ ਜ਼ਿਆਦਾ ਸੀ, ਉਦੋਂ ਪੰਜਾਬ ਕੋਲੇ ਵੀ ਪਾਣੀ ਬਹੁਤ ਜ਼ਿਆਦਾ ਸੀ। ਪਰ ਹੁਣ ਤਰਾਸਦੀ ਹੈ ਕਿ ਪਾਣੀ ਹੈ ਜਿਹੜਾ ਦਿਨੋਂ ਦਿਨ ਘਟਦਾ ਜਾ ਰਿਹਾ, ਇਸ ਕਰਕੇ ਸੂਬਾ ਜਿਹੜਾ ਉਹ ਕਈ ਥਾਵਾਂ ਤੋਂ ਮਜਬੂਰ ਵੀ ਮੰਨਿਆ ਜਾ ਰਿਹਾ ਹੈ। ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਅੱਜ ਕਰਾਂਗੇ ਜਿਹੜੇ ਸਿੰਘ ਸਹਿਬਾਨਾਂ ਦੇ ਵੱਲੋਂ ਫੈਸਲੇ ਸੁਣਾਏ ਗਏ ਨੇ ਫਸੀਲ ਦੇ ਉੱਪਰੋਂ। ਸਿੰਘ ਸਾਹਿਬਾਨਾਂ ਵੱਲੋਂ ਜੋ ਫੈਸਲੇ ਸੁਣਾਏ ਗਏ ਉਸ ਦੇ ਵਿੱਚ ਕਈਆਂ ਨੂੰ ਸਜ਼ਾਵਾਂ ਹੋਈਆਂ, ਕਈਆਂ ਦਾ ਸਨਮਾਨ ਹੋਇਆ, ਕਈਆਂ ਨੂੰ ਮਾਫੀਆਂ ਮਿਲੀਆਂ, ਕਿਉਂਕਿ ਬੜੀ ਵੱਡੀ ਗੱਲ ਹੈ ਕਿ ਜੋ ਜਥੇਦਾਰ ਸਾਹਿਬ ਨੇ ਗੜਗੱਜ ਸਾਹਿਬ, ਉਹਨਾਂ ਨੇ ਉਚੇਚੇ ਤੌਰ ਤੇ ਬੁਲਾਇਆ ਬਹੁਤ ਸਾਰੇ ਲੋਕਾਂ ਨੂੰ ਜਿਹੜੇ ਕਿ ਕਿਤੇ ਨਾ ਕਿਤੇ ਕੁਝ ਗਲਤੀਆਂ ਕਰਕੇ ਰਾਹੋਂ ਉਤਰ ਗਏ ਸੀ ਜਾਂ ਕਹਿ ਲਓ ਕਿਤੇ ਨਾ ਕਿਤੇ ਕੁਝ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ, ਪਰ ਇਸ ਦੇ ਨਾਲ ਕਿਤੇ ਨਾ ਕਿਤੇ ਜੋ ਪੂਰੇ ਦਾ ਪੂਰਾ ਸਿੱਖ ਧਰਮ ਹੈ ਜਾਂ ਸਿੱਖ ਸੰਪਰਦਾਵਾਂ ਨੇ ਜਾਂ ਸਿੱਖ ਬੁੱਧੀਜੀਵੀ ਨੇ, ਉਹ ਇਕੱਠੇ ਹੁੰਦੇ ਵੀ ਦਿਖਾਈ ਦੇ ਸਕਦੇ ਨੇ। ਕੀ ਕਹਿਣਾ ਚਾਹੋਗੇ ਇਸ ਬਾਰੇ?
ਬਿਲਕੁਲ ਅਹਿਮ ਸਵਾਲ ਹੈ। ਦੇਖੋ, ਅਕਾਲ ਤਖਤ ਦੇ ਜਿਹੜੇ ਕਾਰਜਕਾਰੀ ਜਥੇਦਾਰ ਹੈ ਗੜਗੱਜ ਸਾਹਿਬ, ਜਦੋਂ ਉਹਨਾਂ ਨੇ ਅਹੁਦਾ ਸੰਭਾਲਿਆ ਸੀ ਤਾਂ ਕਾਫੀ ਕੋਈ ਪੰਥਕ ਧਿਰਾਂ ਵੱਲੋਂ ਵਿਰੋਧ ਵੀ ਹੋ ਰਿਹਾ ਸੀ। ਹੁਣ ਵੀ ਖੈਰ ਕੋਈ ਤਰ੍ਹਾਂ ਉਹਨਾਂ ਦੇ ਵਿਰੋਧ 'ਚ ਖੜੀਆਂ, ਪਰ ਦੇਖਿਆ ਜਾਂਦਾ ਕਿ ਕਾਫੀ ਸਰਗਰਮੀ ਨਾਲ ਧਾਰਮਿਕ ਮਾਮਲਿਆਂ 'ਚ ਵਿਚਰ ਰਹੇ ਆ ਔਰ ਕੋਸ਼ਿਸ਼ ਕਰ ਰਿਹਾ ਪੰਥ ਨੂੰ ਇਕੱਠਾ ਕਰਨ ਦੀ।
ਹੂੰ
ਅੱਜ ਦੇ ਉਪਰਾਲੇ ਨੂੰ ਵੀ ਇਸੇ ਤਰ੍ਹਾਂ ਦੇਖਣ ਦੀ ਲੋੜ ਹੈ। ਦੇਖੋ, ਸਿੱਖ ਪ੍ਰਚਾਰਕ ਨੇ ਢੱਡਰੀਆਂ ਵਾਲਾ, ਇੱਕ ਬਹੁਤ ਉਹਨਾਂ ਦਾ ਨਾਂ ਹੈ, ਲੱਖਾਂ ਉਹਨਾਂ ਨੂੰ ਸੁਣਨ ਵਾਲੇ ਆ, ਪੈਰੋਕਾਰ ਆ ਉਹਨਾਂ ਦੇ।
ਜੀ।
ਉਹਨਾਂ ਦਾ ਮਾਮਲਾ ਬੜਾ ਅਹਿਮ ਸੀ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਟਿੱਪਣੀਆਂ ਢੱਡਰੀਆਂ ਵਾਲੇ ਵੱਲੋਂ ਕੀਤੀਆਂ ਗਈਆਂ, ਜਿਹਦੇ ਕਰਕੇ ਉਹਨਾਂ ਜੋ ਪੰਥ ਨੂੰ ਛੇਕਿਆ ਹੋਇਆ ਸੀ, ਪੰਥ ਤੋਂ ਲਾਂਭੇ ਕੀਤਾ ਹੋਇਆ ਸੀ ਉਹਨਾਂ ਨੂੰ।
ਹੂੰ
ਇਸੇ ਤਰੀਕੇ ਦੇ ਨਾਲ ਆਪਾਂ ਗੱਲ ਕਰਦੇ ਹਾਂ ਸਾਬਕਾ ਜਥੇਦਾਰ ਗਿਆਨੀ ਗੁਰਮੁਖ ਸਿੰਘ। ਗਿਆਨੀ ਗੁਰਮੁਖ ਸਿੰਘ ਜਿਹੜੇ ਹੈਗੇ ਆ, ਉਹ ਉਸ ਵੇਲੇ ਦੇ ਮਾਮਲੇ ਨਾਲ ਜੁੜੇ ਸੀ ਜਦੋਂ ਵੀਹ ਸੌ ਪੰਦਰਾਂ ਦੇ ਵਿੱਚ ਡੇਰਾ ਸਿਰਸਾ ਨੂੰ ਪੱਤਰ ਲਿਖਿਆ ਗਿਆ ਜਾਂ ਮਾਫੀਆਂ ਦਿੱਤੀਆਂ ਗਈਆਂ। ਉਸ ਸੰਬੰਧ ਦੇ ਵਿੱਚ ਵੀ ਉਹਨਾਂ ਤੇ ਸਿੱਧੇ ਸਵਾਲ ਜਿਹੜਾ ਹੈਗਾ ਉੱਠਦੇ ਸੀ ਕਿ ਕਿਉਂ ਅਜਿਹਾ ਕੰਮ ਕੀਤਾ ਗਿਆ।
ਬਿਲਕੁਲ।
ਤੀਜਾ, ਦਿੱਲੀ ਦੇ ਕੱਦਾਵਰ ਆਗੂ ਹੈ, ਹਰਿਆਣੇ ਦੇ ਪਿਛਲੇ ਸਮੇਂ ਦੇ ਸੰਬੰਧ ਰੱਖਦੇ ਰਹੇ ਆ, ਪਰ ਹੁਣ ਅੱਜ ਕੱਲ੍ਹ ਦਿੱਲੀ 'ਚ ਨੇ। ਦਿੱਲੀ ਦੀ ਗੁਰਦੁਆਰਾ ਜਿਹੜੀ ਪ੍ਰਬੰਧਕ ਕਮੇਟੀ ਹੈ ਉਹਦੇ ਪ੍ਰਧਾਨ ਵੀ ਰਹੇ ਆ ਹਰਿੰਦਰ ਸਿੰਘ ਸਰਨਾ। ਸਰਨਾ ਸਿੱਖ ਪੰਥ ਜਾਣਿਆ ਪਛਾਣਿਆ ਚਿਹਰਾ, ਉਹਨਾਂ ਦਾ ਮਾਮਲਾ ਸੀ।
ਹੂੰ
ਉਹਨਾਂ ਨੇ ਵੀ ਕੁਝ ਅਜਿਹੀਆਂ ਟਿੱਪਣੀਆਂ ਕੀਤੀਆਂ ਸਿੰਘ ਸਾਹਿਬਾਨ ਦੇ ਖਿਲਾਫ, ਉਹ ਵੀ ਪੰਥ ਚੋਂ ਬਾਹਰ ਬੈਠੇ ਸੀ। ਇੱਦਾਂ ਹੀ ਇੱਕ ਦੋ ਹੋਰ ਮਾਮਲੇ ਵੀ ਸੀ ਜਿਨ੍ਹਾਂ ਨੂੰ ਉਹਨਾਂ ਨੇ ਲਿਆ ਜਾਂ ਨਿਪਟਾਰਾ ਕੀਤਾ।
ਜੀ।
ਪਰ ਸਭ ਤੋਂ ਵੱਡੀ ਗੱਲ ਹੈ ਕਿ ਢੱਡਰੀਆਂ ਵਾਲਾ ਜਿਸ ਤਰੀਕੇ ਦੇ ਨਾਲ ਬੜੀ ਨਿਮਰਤਾ ਨਾਲ ਅਕਾਲ ਤਖਤ ਸਾਹਿਬ ਦੇ ਫਸੀਲ ਤੇ ਜਦੋਂ ਸਿੰਘ ਸਾਹਿਬਾਨ ਫੈਸਲਾ ਸੁਣਾ ਰਹੇ ਸੀ ਤਾਂ ਸਿੰਘ ਸਾਹਿਬਾਨ ਦੇ ਨਾਲ ਜਿਹੜੇ ਬਾਕੀ ਜਥੇਦਾਰ ਸਾਹਿਬਾਨ ਵੀ ਉਹਨਾਂ ਦੇ ਨਾਲ ਖੜੇ ਸੀ। ਤਾਂ ਢੱਡਰੀਆਂ ਵਾਲਾ ਉੱਥੇ ਫਸੀਲ ਦੇ ਸਾਹਮਣੇ ਪੇਸ਼ ਹੋਏ, ਨਿਮਰਤਾ ਨਾਲ ਉਹਨਾਂ ਨੇ ਕਹੀ ਗੱਲ ਕਿ ਪਿਛਲੇ ਸਮੇਂ 'ਚ ਮੈਂ ਜਿਹੜੀਆਂ ਟਿੱਪਣੀਆਂ ਕੀਤੀਆਂ ਗਈਆਂ ਉਹ ਮੇਰੀ ਗਲਤੀ ਸੀ, ਉਹ ਗੁਨਾਹ ਕਹਿ ਲਈਏ, ਪਛਤਾਪ ਕਹਿ ਲਈਏ, ਉਹਨਾਂ ਵੱਲੋਂ ਪ੍ਰਵਾਨ ਕੀਤਾ ਗਿਆ। ਤੇ ਸਿੰਘ ਸਾਹਿਬ ਨੇ ਵੀ ਫਸੀਲ ਤੋਂ ਹੀ ਜਿਹੜਾ ਫੈਸਲਾ ਸੁਣਾਇਆ ਉਹਦੇ ਮੁਤਾਬਕ ਇਹ ਹੈ ਕਿ ਉਹਨਾਂ ਜਿਹੜੇ ਪਿਛਲੇ ਜਿਹੜੇ ਰੋਕਾਂ ਲਗਾਈਆਂ ਗਈਆਂ ਸੀ ਉਹਨਾਂ ਦੇ ਉੱਪਰ ਕਿ ਉਹਨਾਂ ਦਾ ਕੋਈ ਦੀਵਾਨ ਸੁਣ ਨਹੀਂ ਜਾਏਗਾ, ਉਹਨਾਂ ਨਾਲ ਕੋਈ ਸਾਂਝ ਨਹੀਂ ਰੱਖੇਗਾ, ਉਹਨਾਂ ਨੇ ਪੰਥ 'ਚ ਮੁੜ ਕੇ ਕਲਾਵੇ 'ਚ ਲੈ ਲਏਗਾ ਢੱਡਰੀਆਂ ਵਾਲਾ ਜੀ ਨੂੰ, ਤੇ ਹੁਣ ਉਹਨਾਂ ਤੇ ਕੋਈ ਕਿਸੇ ਕਿਸਮ ਦੀ ਪਾਬੰਦੀ ਨਹੀਂ। ਔਰ ਢੱਡੀਆਂ ਵਾਲਿਆਂ ਨੇ ਖੁੱਲ੍ਹ ਕੇ ਇਹ ਗੱਲ ਜਿਹੜੀ ਹੈਗੀ ਹੈ ਪ੍ਰਵਾਨ ਕੀਤੀ ਹੈ ਕਿ ਮੈਂ ਪੰਥ ਦੇ ਹਿੱਤਾਂ ਦੀ ਖਾਤਰ ਕੰਮ ਕਰਾਂਗਾ। ਖਾਸ ਤੌਰ ਤੇ ਉਹਨਾਂ ਨੇ ਜਿਹੜੀ ਗੱਲ ਕਹੀ ਕਿ ਪਿਛਲੇ ਸਮੇਂ 'ਚ ਜਿਸ ਕਦਰ ਸਿੱਖ ਧਰਮ ਤੇ ਹਮਲੇ ਹੋ ਰਹੇ ਹੈ, ਸਿੱਖ ਧਰਮ ਦਾ ਪਰਿਵਰਤਨ ਹੋ ਰਿਹਾ ਹੈ, ਕ੍ਰਿਸਚੀਅਨ ਬਣ ਰਿਹਾ, ਹੋਰਾਂ ਧਰਮਾਂ ਜਾ ਰਿਹਾ, ਕਹਿੰਦੇ ਜਿਹੜੀ ਲਹਿਰ ਹੈ, ਮੁਹਿੰਮ ਹੈ ਧਰਮ ਪ੍ਰਚਾਰ ਦੀ, ਮੈਂ ਉਹਨੂੰ ਮਜ਼ਬੂਤੀ ਦੇ ਨਾਲ ਚਲਾਵਾਂਗਾ। ਇੱਕ ਤਾਂ ਉਹਨਾਂ ਨੇ ਇਹ ਸੁਨੇਹਾ ਤਾਂ ਦਿੱਤਾ ਹੀ ਦਿੱਤਾ, ਪਰ ਬੀਇੰਗ ਏ ਜਰਨਲਿਸਟ ਜੇ ਆਪਾਂ ਦੇਖੀਏ ਢੱਡੀਆਂ ਵਾਲੇ ਦਾ ਜਿਸ ਕਦਰ ਅੱਜ ਉੱਥੇ ਪੰਥ 'ਚ ਸ਼ਮੂਲੀਅਤ ਕੀਤੀ ਗਈ ਹੈ, ਕਲਾਵੇ ਚ ਲਿਆ ਗਿਆ, ਲੱਗਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਢੱਡੀਆਂ ਵਾਲੇ ਦੇ ਜਿਹੜੇ ਦੀਵਾਨ ਹੈ, ਉਹਨਾਂ ਦੇ ਜਿਹੜੇ ਪ੍ਰੋਗਰਾਮ, ਉਹਨਾਂ ਦੀਆਂ ਗੂੰਜਾਂ ਮੁੜ ਕੇ ਫੇਰ ਦੁਨੀਆ ਭਰ 'ਚ ਜਿਹੜਾ ਬੈਠਾ ਸਿੱਖ ਭਾਈਚਾਰਾ ਉਹਦੇ 'ਚ ਗੂੰਜ ਸੁਣਾਈ ਦੇਗੀ ਔਰ ਪੰਥ ਦੀ ਮਜ਼ਬੂਤੀ ਲਈ ਕੰਮ ਕਰਨਗੇ। ਪਰ ਇਹ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ ਦਰਸ਼ਕਾਂ ਦੀ ਜਾਣਕਾਰੀ ਦੇ ਲਈ ਦੇਖੋ, ਅਕਾਲ ਸਾਹਿਬ ਦੀ ਫਸੀਲ ਤੋਂ ਸਿੰਘ ਸਾਹਿਬਾਨ ਨੇ ਕਿਹਾ ਕਿ ਪੰਥਕ ਏਕੇ ਦੀ ਗੱਲ, ਸਾਰੇ ਜਿਹੜੇ ਮਜ਼ਬੂਤੀ ਦੀ ਗੱਲ ਕੀਤੀ ਕਿ ਕਿਸ ਕਦਰ ਵਿਰੋਧੀ ਧਿਰਾਂ ਜਿਹੜੀਆਂ ਹੈਗੀਆਂ ਆਪਾਂ ਸਿੱਖ ਧਰਮ ਦੇ ਉੱਤੇ ਹਮਲੇ ਕਰ ਰਹੀਆਂ, ਤੇ ਉਹਦੇ ਲਈ ਕਹਿੰਦੇ ਉਪਰਾਲੇ ਹੋਣੇ ਚਾਹੀਦੇ ਆ।
ਜੀ।
ਜਿੱਥੋਂ ਤੱਕ ਢੱਡੀਆਂ ਵਾਲੀ ਦਾ ਸਵਾਲ ਆ, ਉਹਨਾਂ ਨੇ ਗੱਲ ਦਾ ਪ੍ਰਵਾਨ ਕੀਤੀ ਕਿ ਮੈਂ ਜੋ ਪਿਛਲੇ ਸਮੇਂ ਟਿੱਪਣੀਆਂ ਕੀਤੀਆਂ ਉਹਨਾਂ ਤੇ ਉਹਨਾਂ ਨੇ ਆਪਣਾ ਪਸ਼ਚਾਤਾਪ ਕੀਤਾ, ਪ੍ਰਵਾਨ ਹੋਇਆ ਉਹ। ਪਰ ਉੱਥੋਂ ਬਾਹਰ ਨਿਕਲਣ ਤੋਂ ਬਾਅਦ ਢੱਡੀਆਂ ਵਾਲਾ ਜੀ ਨੇ ਇਹ ਗੱਲ ਬੜੀ ਸਾਫ਼ ਲਕੀਰ ਕੀਤੀ ਕਿ ਦਮਦਮੀ ਟਕਸਾਲ ਦੇ ਜਿਹੜੇ ਮੁਖੀ ਹੈ ਧੁੰਮਾ, ਉਹਨਾਂ ਨੇ ਜਿਸ ਕਦਰ ਗੋਲੀਆਂ ਚਲਾਈਆਂ, ਜਿਸ ਤਰ੍ਹਾਂ ਦਾ ਵਰਤਾਰਾ ਕੀਤਾ, ਕਹਿੰਦੇ ਕਿਧਰੇ ਮੈਂ ਤਾਂ ਕਹਿੰਦੇ ਪਸ਼ਚਾਤਾਪ ਕਰ ਲਿਆ, ਉਹਨਾਂ ਨੂੰ ਵੀ ਅਹਿਸਾਸ ਹੋਣਾ ਚਾਹੀਦਾ। ਸੋ ਇੱਕ ਇਹ ਤਾਂ ਲੱਗਿਆ ਕਿ ਢੱਡੀਆਂ ਵਾਲਿਆਂ ਨੇ ਫੇਰ ਇੱਕ ਵਾਰ ਜਿਹੜਾ ਹੈਗਾ ਦਮਦਮੀ ਟਕਸਾਲ, ਕਿਉਂਕਿ ਮਜ਼ਬੂਤ ਜਿਹੜੀ ਹੈਗੀ ਇੱਕ ਸਿੱਖ ਪੰਥ ਦੀ ਜਾਣੀ ਪਹਿਚਾਣੀ ਜਥੇਬੰਦੀ ਹੈ, ਉਹਦੇ ਖਿਲਾਫ ਫੇਰ ਲਕੀਰ ਖਿੱਚਤੀ ਹੈ ਕਿ ਧੁੰਮਾ ਹੁਣ ਇਸ ਮਾਮਲੇ ਤੇ ਕੀ ਕਮੈਂਟਸ ਕਰਦੇ ਆ ਤਾਂ ਖੈਰ ਉਹਨਾਂ ਨੇ ਦੇਖਣਾ।
ਜੀ।
ਪਰ ਢੱਡੀਆਂ ਵਾਲਿਆਂ ਨੇ ਗੱਲ ਸਾਫ਼ ਕਰਤੀ ਹੈ ਕਿ ਮੈਂ ਤਾਂ ਪਸ਼ਚਾਤਾਪ ਕਰ ਲਿਆ, ਕੀ ਹੁਣ ਜਿਹੜਾ ਹੈਗਾ ਧੁੰਮਾ ਵੀ ਉਹਦੇ ਤੇ ਪਸ਼ਚਾਤਾਪ ਕਰਨਗੇ ਜੋ ਸ਼ਬੀਲ ਦੇ ਨਾਂ ਤੇ ਇਕੱਠੇ ਹੋ ਕੇ ਉਹਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ।
ਹੂੰ
ਸੋ ਆਉਣ ਵਾਲੇ ਸਮੇਂ ਦੇਖਿਆ ਜਾਏਗਾ। ਪੰਥ ਦੀ ਏਕੇ ਦੀ ਗੱਲ ਤੇ ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਬਾਰ-ਬਾਰ ਕਈ ਮੌਕੇ ਆਉਂਦੇ ਆ ਜਦੋਂ ਅਕਾਲ ਤਖਤ ਦੇ ਐਕਟਿੰਗ ਜਥੇਦਾਰ, ਚੰਗੀ ਗੱਲ ਹੈ, ਉਹ ਕਹਿੰਦੇ ਕਿ ਪੰਥਕ ਏਕਾ ਹੋਣਾ ਚਾਹੀਦਾ, ਸਾਰੀਆਂ ਧਿਰਾਂ ਇਕੱਠੀਆਂ ਹੋਣੀਆਂ ਚਾਹੀਦੀਆਂ, ਪਰ ਦੇਖਿਆ ਜਾਏਗਾ ਕਿ ਆਉਣ ਵਾਲੇ ਦਿਨਾਂ 'ਚ ਇਹਨੂੰ ਅਮਲੀ ਜਾਮਾ ਕਿਵੇਂ ਪਹਿਨਾਇਆ ਜਾਵੇਗਾ।
ਜੀ।
ਇਹ ਵੱਡਾ ਸਵਾਲ ਹੈ ਜਿਹੜੇ ਮੌਜੂਦਾ ਸਿੰਘ ਸਾਹਿਬਾਨ ਆ ਉਹਨਾਂ ਅੱਗੇ ਵੀ ਹੈ ਤੇ ਪਿਛਲੇ ਸਿੰਘ ਸਾਹਿਬਾਨ ਵੀ ਪੰਥਕ ਏਕਾ ਕਰਾਉਂਦੇ ਕਰਾਉਂਦੇ ਆਪ ਆਪਣੇ ਘਰਾਂ ਨੂੰ ਤੁਰ ਗਏ। ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ akalidal ਦੀ ਕਰਾਂਗੇ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਜੋ ਇਆਲੀ ਸਾਹਿਬ ਨੇ ਇੱਕੋ ਇੱਕ ਐਮਐਲਏ ਜਿਹੜੇ akalidal ਦੇ, ਉਹਨਾਂ ਦੇ ਵੱਲੋਂ ਜਿਸ ਤਰ੍ਹਾਂ ਦਾ ਝੰਡਾ ਪਿਛਲੇ ਕੁਝ ਸਮੇਂ ਤੋਂ ਚੁੱਕਿਆ ਹੋਇਆ akalidal ਦੇ ਖਿਲਾਫ, ਉਸ ਤੋਂ ਬਾਅਦ ਸੁਖਬੀਰ ਬਾਦਲ ਜਾਂ akalidal ਦੇ ਬਹੁਤੇ ਵੱਡੇ ਲੀਡਰ ਬਿਲਕੁਲ ਚੁੱਪ ਸੀ। ਉਹਨਾਂ ਨੇ ਕਦੇ ਸੁਖਬੀਰ ਸਿੰਘ ਬਾਦਲ ਦੇ ਨਾਲ ਨਾਲ ਸਾਰੇ ਲੀਡਰਾਂ ਨੇ ਕਦੇ ਵੀ ਅਯਾਲੀ ਹੁਣਾਂ ਦੇ ਖਿਲਾਫ ਹੈ ਜਿਹੜਾ ਕਦੇ ਕੁਝ ਨਹੀਂ ਕਿਹਾ। ਪਰ ਅੱਜ ਸੁਖਬੀਰ ਬਾਦਲ ਨੇ ਜਿਹੜੇ ਉਹ ਕਾਫੀ ਗਰਮ ਨਜ਼ਰ ਆਏ, ਉਹਨਾਂ ਨੇ ਅਯਾਲੀ ਸਾਹਿਬ ਹੁਣਾਂ ਬਾਰੇ ਕਾਫੀ ਕੁਝ ਬੋਲਿਆ।
ਜੀ
ਕੀ ਕਹਿਣਾ ਚਾਹੋਗੇ, ਕਿਉਂਕਿ ਇਹਦੇ ਨਾਲ ਸਾਫ਼ ਪਤਾ ਲੱਗਦਾ ਹੈ ਕਿ ਜਿਹੜਾ ਪਾੜਾ ਹੈ ਜਾਂ ਵਖਰੇਵਾਂ ਹੈ ਉਹ ਹੋਰ ਵੱਧ ਗਿਆ ਹੈ।
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਇਸ ਮੁੱਦੇ ਤੇ ਆਪਾਂ ਜਦੋਂ ਗੱਲ ਕਰੀਏ, ਦਰਸ਼ਕਾਂ ਨਾਲ ਜਾਣਕਾਰੀ ਦਈਏ, ਤਾਂ ਦਾਖਾ ਦੇ ਵਿੱਚ ਜਿਹੜਾ ਲੁਧਿਆਣਾ ਦਾ ਇੱਕ ਹਲਕਾ ਹੈਗਾ, ਉੱਥੇ ਅੱਜ ਪ੍ਰੋਗਰਾਮ ਰੱਖਿਆ ਸੀ ਸੁਖਬੀਰ ਬਾਦਲ ਵੱਲੋਂ ਸ਼੍ਰੋਮਣੀ akalidal ਬਾਰੇ, ਉਹਦੀ ਕੋਈ ਲੋਕਾਂ ਨਾਲ ਮੁਲਾਕਾਤ ਸੀ, ਆਪਣੀ ਪਾਰਟੀ ਦੀ ਮਜ਼ਬੂਤੀ ਦੀ ਗੱਲ ਸੀ। ਉੱਥੇ ਜਦੋਂ ਮਾਮਲਾ ਆਇਆ ਮਨਪ੍ਰੀਤ ਇਆਲੀ ਦਾ, ਤਾਂ ਸੁਖਬੀਰ ਬਾਦਲ ਉਹਨਾਂ ਨੇ ਸਾਫ਼ ਤੌਰ ਤੇ ਕਹੀ ਇਹ ਗੱਲ ਕਿ ਮਨਪ੍ਰੀਤ ਇਆਲੀ ਨੂੰ akalidal 'ਚ ਕੋਈ ਥਾਂ ਨਹੀਂ, ਕਦੇ ਵੀ akalidal 'ਚ ਵਾਪਸ ਨਹੀਂ ਲਿਆ ਜਾਏਗਾ ਅਕਾਲੀ ਇਆਲੀ ਨੂੰ।
ਜੀ
ਔਰ ਇਹ ਵੀ ਕਿਹਾ ਗਿਆ ਕਿ ਇਆਲੀ ਜਿਹੜਾ ਹੈਗਾ ਉਹ ਸ਼੍ਰੋਮਣੀ akalidal ਦਾ ਗੱਦਾਰ ਹੈ। ਯਾਨੀ ਸੁਖਬੀਰ ਬਾਦਲ ਨੂੰ ਐਡੀ ਵੱਡੀ ਟਿੱਪਣੀ ਕੀਤੀ ਗਈ ਹੈ। ਮੈਂ ਜਿੱਦਾਂ ਤੁਸੀਂ ਗੱਲ ਕੀਤੀ ਹੈ, ਇਸ ਮੁੱਦੇ ਤੇ ਕਹਿਣਾ ਚਾਹਾਂਗਾ ਕਿ ਜਦੋਂ ਦਾ ਦਫੇੜ ਪਿਆ akalidal 'ਚ ਫੁੱਟ ਪਈ ਹੈ, ਇਹ ਪਹਿਲਾ ਮੌਕਾ ਹੈ ਕਿ ਸੁਖਬੀਰ ਬਾਦਲ ਨੇ ਜਿਹੜੇ ਆਪਣੇ ਸਾਥੀ ਜਿਹੜੇ ਛੱਡ ਕੇ ਦੂਜੇ ਪਾਸੇ ਚਲੇ ਗਏ, ਉਹਨਾਂ ਚੋਂ ਕਿਸੇ ਦੇ ਖਿਲਾਫ ਜੇ ਵੱਡੀ ਟਿੱਪਣੀ ਕੀਤੀ ਹੈ ਤਾਂ ਮਨਪ੍ਰੀਤ ਇਆਲੀ ਦੇ ਖਿਲਾਫ ਕੀਤੀ ਹੈ ਕਿ ਮਨਪ੍ਰੀਤ ਇਆਲੀ ਜਿਹੜਾ ਹੈਗਾ ਸ਼੍ਰੋਮਣੀ akalidal ਦਾ ਗੱਦਾਰ ਹੈ ਤੇ ਉਹਨੂੰ akalidal 'ਚ ਨਹੀਂ ਲਿਆ ਜਾਏਗਾ।
ਹੂੰ
ਹੁਣ ਦੇਖਣ ਵਾਲੀ ਗੱਲ ਇਹ ਹੈ, ਉਧਰ ਦੂਜੇ ਪਾਸੇ ਮਨਪ੍ਰੀਤ ਇਆਲੀ ਹੈ ਤੇ ਉਹਨਾਂ ਦੇ ਸਾਥੀ ਕਹਿ ਰਹੇ ਹੈ ਕਿ ਅਸੀਂ ਤਾਂ ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ ਸ਼੍ਰੋਮਣੀ akalidal ਦੀ ਹੀ ਭਰਤੀ ਕਰ ਰਹੇ ਹਾਂ, ਕੋਈ ਵੱਖਰੀ ਗੱਲ ਨਹੀਂ ਕਰ ਰਹੇ। ਹੁਣ ਗੱਦਾਰ ਕੌਣ ਹੈ, ਇਹਦਾ ਫੈਸਲਾ ਪੰਥ ਕਰੇਗਾ ਜਾਂ ਜਿੱਦਾਂ ਆਪਾਂ ਗੱਲ ਕੀਤੀ ਹੈ ਅਕਾਲ ਤਖਤ ਦੇ ਜਿਹੜੇ ਜਥੇਦਾਰ, ਐਕਟਿੰਗ ਜਥੇਦਾਰ ਜਿਹੜੇ ਆਏ ਦਿਨ ਪੰਥਕ ਏਕੇ ਦੀ ਗੱਲ ਕਰਦੇ ਆ, ਇਸ ਮੁੱਦੇ ਨੂੰ ਕਿਵੇਂ ਲੈਣਗੇ? ਸ਼੍ਰੋਮਣੀ akalidal ਦੇ ਪ੍ਰਧਾਨ ਆਪਣੇ ਹੀ ਜਿਹੜੇ ਵਿਧਾਇਕ ਆ ਮਨਪ੍ਰੀਤ ਇਆਲੀ, ਉਹਨੂੰ ਗੱਦਾਰ ਕਹਿਣਾ, ਫੇਰ ਤਾਂ ਜਥੇਦਾਰ ਨੂੰ ਇਸ ਮਾਮਲੇ 'ਚ ਨੋਟਿਸ ਲੈਣਾ ਹੀ ਪਏਗਾ ਕਿ ਪੰਥਕ ਏਕਾ ਕਿੱਦਾਂ ਹੋਏਗਾ ਤੇ ਪੰਥ ਨੂੰ ਇਹ ਫੈਸਲਾ ਕਰਨਾ ਹੋਏਗਾ ਕਿ ਫਿਰ ਗੱਦਾਰ ਕੌਣ ਹੈ। ਜੀ
ਜੀ ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਅੱਜ ਕਰਾਂਗੇ ਕਿਸਾਨ ਲੀਡਰਾਂ ਦੀ। ਬੜੇ ਲੰਬੇ ਸਮੇਂ ਤੋਂ ਚਰਚਾ ਛਿੜੀ ਹੋਈ ਹੈ ਕਿ ਕਿਸਾਨ ਲੀਡਰ ਨੇ ਜਿਹੜੇ ਉਹ ਕਿਤੇ ਨਾ ਕਿਤੇ ਆਪਸ ਦੇ ਵਿੱਚ ਅੰਦਰ ਖਾਤੇ ਇੱਕ ਨਹੀਂ ਹੈ, ਜਿਸ ਦੀ ਅੱਜ ਜਦੋਂ ਲੰਬੇ ਸਮੇਂ ਦੇ ਬਾਅਦ ਇੱਕ ਵੱਡਾ ਮਸਲਾ ਕਹਿ ਲਓ ਜਾਂ ਇੱਕ ਲੇਖਾ ਜੋਖਾ ਬਾਹਰ ਆਇਆ ਤਾਂ ਉਹਦੇ ਵਿੱਚ ਇਹ ਜ਼ਾਹਿਰ ਹੋ ਗਿਆ ਕਿ ਉਸ ਲੇਖੇ ਜੋਖੇ ਦੇ ਵਿੱਚ ਜਿਹੜਾ ਕਿ ਸੰਯੁਕਤ ਕਿਸਾਨ ਮੋਰਚਾ ਹੈ ਉਹ ਆਪਸ ਦੇ ਵਿੱਚ ਖਿਲਰਿਆ ਹੋਇਆ ਨਜ਼ਰ ਆਇਆ ਤੇ ਇਸ ਖਿਲਰੇ ਹੋਏ ਕਿਸਾਨ ਮੋਰਚੇ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੇ ਉਹ ਵੀ ਵੇਖੇ ਗਏ। ਪਰ ਕਿਤੇ ਨਾ ਕਿਤੇ ਗੱਲ ਇਹ ਹੈ ਕਿ ਇਸ ਲੇਖੇ ਜੋਖੇ ਨੇ ਪਾੜਾ ਵੀ ਵਧਾਇਆ ਤੇ ਜਿਹੜੇ ਲੋਕਾਂ ਦਾ ਉਹਨਾਂ ਕਿਸਾਨ ਲੀਡਰਾਂ ਤੇ ਕਿਤੇ ਨਾ ਕਿਤੇ ਵਿਸ਼ਵਾਸ ਹੈ ਉਹ ਵੀ ਇਹਦੇ ਨਾਲ ਟੁੱਟਦਾ ਨਜ਼ਰ ਆ ਰਿਹਾ।
ਬਹੁਤ ਅਹਿਮ ਸਵਾਲ ਹੈ। ਦੇਖੋ, ਆਪਾਂ ਕਿਸਾਨੀ ਲਹਿਰ ਦੇ ਚੜ੍ਹਦੇ ਦਿਨ ਵੀ ਦੇਖੇ ਹੈ, ਜਦੋਂ ਦਿੱਲੀ ਦੀਆਂ ਬਰੂਹਾਂ ਤੇ ਅੰਦੋਲਨ ਚੱਲ ਰਿਹਾ ਸੀ ਤਾਂ ਸਾਰੀ ਦੁਨੀਆ, ਹਿੰਦੁਸਤਾਨ ਇਹ ਕਹਿੰਦਾ ਸੀ ਕਿ ਕਿਸਾਨ ਪ੍ਰਧਾਨ ਮੰਤਰੀ ਨੂੰ ਝੁਕਾ ਨਹੀਂ ਸਕਦੇ, ਪਰ ਕਿਸਾਨਾਂ ਦਾ ਐਡਾ ਮਜ਼ਬੂਤ ਅੰਦੋਲਨ ਸੀ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਝੁਕਾਇਆ ਔਰ ਤਿੰਨੇ ਖੇਤੀ ਕਾਨੂੰਨ ਰੱਦ ਕਰਵਾਏ।
ਜੀ ਹੂੰ ਬਿਲਕੁਲ।
ਪਰ ਉਹੀ ਕਿਸਾਨ ਜਿਨ੍ਹਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਸਥਿਤੀ ਕਿੱਥੇ ਪਹੁੰਚ ਗਈ ਹੈ? ਕੁਝ ਦਿਨ ਪਹਿਲਾਂ ਦੀ ਗੱਲ ਹੈ, ਸੰਯੁਕਤ ਕਿਸਾਨ ਮੋਰਚੇ ਦੀ ਆਪਾਂ ਗੱਲ ਕਰਦੇ, ਜਿਹੜਾ ਗੈਰ ਰਾਜਸੀ ਹੈ, ਉਹਦੀ ਇੱਕ ਧਿਰ ਵੱਲੋਂ ਪਹਿਲਾਂ ਇਹ ਸਵਾਲ ਉਠਾਏ ਗਏ ਸੀ ਕਿ ਜੀ ਉੱਥੇ ਤਾਂ ਦੁੱਧ ਦਾ, ਅਨਾਜ ਪਾਣੀ ਦਾ ਕੋਈ ਹਿਸਾਬ ਕਿਤਾਬ ਨਹੀਂ ਸੀ, ਸਵਾਲ ਉੱਠੇ। ਖੈਰ, ਮੋਰਚੇ ਦੇ ਆਗੂਆਂ ਨੇ ਉਹਦੇ ਜਵਾਬ ਵੀ ਦਿੱਤੇ। ਪਰ ਹੁਣ ਫੇਰ ਸ਼ੇਰੇ ਪੰਜਾਬ ਨਾਂ ਦੀ ਕਿਸਾਨ ਜਥੇਬੰਦੀ ਹੈ ਜਿਹੜੀ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਸੀ ਦਾ ਇੱਕ ਹਿੱਸਾ ਹੈ, ਉਹਨਾਂ ਵੱਲੋਂ ਫੇਰ ਕਿਹਾ ਗਿਆ ਕਿ ਜੀ ਅਸੀਂ ਕਿਹਾ ਸੀਗਾ ਕਿ ਇਹਦਾ ਲੇਖਾ ਜੋਖਾ ਹੋਣਾ ਚਾਹੀਦਾ ਅੰਦੋਲਨ ਦਾ, ਕੋਈ ਹੋਈ ਨਹੀਂ ਗੱਲ।
ਹੂੰ
ਅਸੀਂ ਕਹਿੰਦੇ ਪੱਤਰ ਵੀ ਲਿਖਿਆ, ਉਹਦਾ ਕੋਈ ਜਵਾਬ ਕੋਈ ਨਹੀਂ ਆਇਆ। ਔਰ ਉਹਨਾਂ ਨਾਲ ਇਹ ਵੀ ਗੱਲ ਕਹਿ ਦਿੱਤੀ ਹੈ ਕਿ ਅਸੀਂ ਹੁਣ ਇਹ ਗੱਲ ਸਪਸ਼ਟ ਹੈ ਕਿ ਅਸੀਂ ਜਿਹੜਾ ਹੈਗਾ ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਰਾਜਸੀ ਹੈ, ਉਹ ਉਹਦਾ ਹੁਣ ਹਿੱਸਾ ਨਹੀਂ ਰਹੇ। ਮੈਂ ਅੱਗੇ ਵੀ ਕਈ ਵਾਰੀ ਇਸ ਮੁੱਦੇ ਤੇ ਆਪਾਂ ਗੱਲ ਕਰਦੇ ਹਾਂ। ਮੈਨੂੰ ਪੰਜਾਬੀ ਦੇ ਇੱਕ ਤਕੜੇ ਕਹਾਣੀਕਾਰ ਆ, ਉਹਦੀ ਕਹਾਣੀ ਦਾ ਹੈਡਿੰਗ ਚੇਤੇ ਆਉਂਦਾ। ਉਹ ਕਹਾਣੀ ਵੀ ਜਿਹੜੀ ਕਿਸਾਨੀ ਨਾਲ ਹੀ ਜੁੜੀ ਸੀ, ਉਹਦਾ ਨਾਂ ਸੀ ਤੂੜੀ ਦੀ ਪੰਡ। ਇਹ ਕਿਸਾਨ ਆਪਣਾ ਤੂੜੀ ਦੀ ਪੰਡ ਲੈ ਕੇ ਜਾ ਰਿਹਾ ਸੀ ਤੇ ਜਦੋਂ ਸੱਥ 'ਚ ਪਹੁੰਚਿਆ ਤਾਂ ਪੰਡ ਖੁੱਲ ਗਈ, ਕਹਿੰਦੇ ਸਾਰੀ ਪੰਡ ਸੀ ਉਹ ਤੀਲਾ ਤੀਲਾ ਹੋ ਗਈ, ਸੱਥ 'ਚ ਹੀ ਖਿੰਡ ਗਈ। ਕਿਤੇ ਮੈਨੂੰ ਇਹ ਲੱਗਦਾ ਹੈ ਕਿ ਇਸ ਵੇਲੇ ਜਿਹੜਾ ਕਿਸਾਨ ਅੰਦੋਲਨ ਆ ਤੇ ਕਿਸਾਨ ਜਥੇਬੰਦੀਆਂ, ਉਹ ਤੂੜੀ ਦੀ ਪੰਡ ਵਾਂਗ ਆ, ਸੱਥ ਦੇ ਵਿੱਚ ਖਿੰਡੀਆਂ ਨਜ਼ਰ ਆਉਂਦੀਆਂ। ਕਿ ਮੁੜ ਕੇ ਪੰਡ ਏਕੇ ਦੀ ਬਣ ਸਕੇਗੀ, ਆਉਣ ਵਾਲਾ ਸਮਾਂ ਦੱਸੇਗਾ। ਪਰ ਮੈਂ ਇੰਨਾ ਜ਼ਰੂਰ ਕਹਾਂਗਾ ਕਿ ਅਜੇ ਵੀ ਕਿਸਾਨਾਂ ਨੂੰ ਬੜੀਆਂ ਵੱਡੀਆਂ ਉਮੀਦਾਂ ਜਥੇਬੰਦੀਆਂ ਤੋਂ, ਕਿਸਾਨ ਚਾਹੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਸੀ ਹੈ ਚਾਹੇ ਦੂਜਾ ਸੰਯੁਕਤ ਕਿਸਾਨ ਮੋਰਚਾ, ਪਰ ਉਹਨਾਂ ਨੂੰ ਜਿਹੜਾ ਸਮਝਣਾ ਚਾਹੀਦਾ ਕਿ ਕਿਸਾਨੀ ਦੇ ਵੱਡੇ ਮੁੱਦੇ ਅਜੇ ਜਿੱਤੇ ਨਹੀਂ ਹੈ, ਉਹਨਾਂ ਮੁੱਦਿਆਂ ਨੂੰ ਪਿੱਠ ਨਹੀਂ ਦਿਖਾਈ ਜਾ ਸਕਦੀ। ਜੇ ਆਪਸ ਵਿੱਚ ਲੜੋਗੇ, ਅਲੱਗ-ਅਲੱਗ ਹੋਵੋਗੇ, ਪਿੱਠ ਦਿਖਾਓਗੇ, ਇਤਿਹਾਸ ਬਾਰੇ ਦੂਜਿਆਂ ਦੀਆਂ ਗੱਲਾਂ ਤੁਸੀਂ ਕਰਦੇ ਰਹੇ ਹੋ, ਤਾਂ ਇਤਿਹਾਸ ਤੁਹਾਨੂੰ ਵੀ ਕਦੇ ਮਾਫ ਨਹੀਂ ਕਰੇਗਾ।
ਜੀ ਹੂੰ
ਮੈਂ ਦਿੱਲੀ ਅੰਦੋਲਨ ਵੇਲੇ ਇੱਕ ਵਾਰ ਬਲਵੀਰ ਸਿੰਘ ਰਾਜੇਵਾਲ, ਜਿਹੜੇ ਬਹੁਤ ਮਜ਼ਬੂਤ ਕਿਸਾਨ ਆਗੂ ਸੀ ਉਸ ਵੇਲੇ, ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਰਾਜੇਵਾਲ ਜੀ, ਅੱਜ ਜਿੰਨੇ ਤੁਸੀਂ ਮਜ਼ਬੂਤ ਹੋ, ਦੇਸ਼ ਦਾ ਕੋਈ ਆਗੂ ਓਨਾ ਮਜ਼ਬੂਤ ਨਹੀਂ ਹੈ। ਔਰ ਉਸੇ ਦੇਸ਼ ਦੇ ਲੋਕਾਂ ਨੇ, ਉਸੇ ਪੰਜਾਬ ਦੇ ਸੂਬੇ ਦੇ ਲੋਕਾਂ ਨੇ ਜਦੋਂ ਰਾਜੇਵਾਲ ਜੀ ਨੇ ਚੋਣ ਲੜੀ ਤਾਂ ਸ਼ਾਇਦ ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ।
ਜੀ
ਕਿਸਾਨ ਆਗੂਆਂ ਨੂੰ ਭੁੱਲਣਾ ਨਹੀਂ ਚਾਹੀਦਾ ਕਿ ਉਹ ਕਿਸਾਨਾਂ ਦੀ ਅਗਵਾਈ ਕਰ ਰਹੇ ਹੈ। ਆਪਣੇ ਨਿੱਜੀ ਵਖਰੇਵਿਆਂ ਨੂੰ ਲੈ ਕੇ ਜੇ ਤੂੜੀ ਦੀ ਪੰਡ ਦੀ ਤਰ੍ਹਾਂ ਖਿਲਰੋਗੇ ਤਾਂ ਕਿਸਾਨ ਵੀ ਤੁਹਾਨੂੰ ਕਦੇ ਮਾਫ ਨਹੀਂ ਕਰਨਗੇ। ਜੀ।
ਜੀ ਸਿੱਧੂ ਸਾਹਿਬ, ਗੱਲ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਰਾਂਗੇ, ਕਿਉਂਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਲੈ ਕੇ ਜਿਸ ਤਰ੍ਹਾਂ ਦਾ ਸ਼ਸ਼ੋਪੰਜ ਹੈ ਉਹ ਲੰਬੇ ਸਮੇਂ ਤੋਂ ਹੈ, ਕਿਉਂਕਿ ਜਦੋਂ ਪਿੱਛੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਅਲੱਗ ਹੋਈ ਤਾਂ ਉਸ ਤੋਂ ਬਾਅਦ ਇਸ ਚੀਜ਼ ਤੇ ਹੋਰ ਜ਼ਿਆਦਾ ਨਜ਼ਰਾਂ ਟਿਕ ਗਈਆਂ ਕਿ ਆਖਿਰਕਾਰ ਹੁਣ ਜ਼ਿੰਮੇਵਾਰੀਆਂ ਕਿਸ ਨੂੰ ਸੌਂਪੀਆਂ ਜਾਣਗੀਆਂ। ਪਰ ਹੁਣ ਸਵਾਲ ਇਹ ਹੈ ਕਿ ਹੁਣ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਹੈ ਜਿਹੜੀ ਉਹ ਕਦੋਂ ਹੋਣ ਜਾ ਰਹੀ ਹੈ ਤੇ ਇਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਅਪਡੇਟ ਹੈ, ਕਿਉਂਕਿ ਨਜ਼ਰਾਂ ਤਾਂ ਸਿੱਖ ਭਾਈਚਾਰੇ ਦੀਆਂ ਉੱਥੇ ਵੀ ਜ਼ਰੂਰ ਟਿਕੀਆਂ ਨੇ।
ਬਿਲਕੁਲ ਅਹਿਮ ਸਵਾਲ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਹਰਿਆਣਾ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਸਾਰੀਆਂ ਸਿੱਖਾਂ ਦੀਆਂ ਧਾਰਮਿਕ ਸੰਸਥਾਵਾਂ ਅਗਵਾਈ ਕਰਦੀਆਂ, ਸੋ ਉਹਨਾਂ ਦੇ ਨਜ਼ਰਾਂ ਤਾਂ ਬਣਨੀਆਂ ਬਣਨੀਆਂ। ਜੇ ਆਪਾਂ ਹਰਿਆਣਾ ਦੀ ਗੱਲ ਕਰਦੇ ਹਾਂ ਤਾਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇਖੋ, ਉਹਦੇ ਪਿਛਲੇ ਦਿਨਾਂ 'ਚ ਚਾਲੀ ਜਿਹੜੇ ਨੁਮਾਇੰਦੇ ਆ, ਉਮੀਦਵਾਰ, ਉਹਨਾਂ ਦੀ ਚੋਣ ਹੋ ਗਈ ਹੈ।
ਹੂੰ
ਉਹਨਾਂ ਦੇ ਸੰਵਿਧਾਨ ਦੇ ਵਿੱਚ, ਕਨਸਟੀਟਿਊਸ਼ਨ ਐਕਟ 'ਚ ਇਹ ਗੱਲ ਦਰਜ ਹੈ ਕਿ ਨੌ ਮੈਂਬਰ ਨੋਮੀਨੇਟ ਹੋਣਗੇ, ਉਹ ਵੀ ਨੋਮੀਨੇਟ ਵੀ ਹੋ ਗਈ ਹੈ। ਹੁਣ ਉਣੰਜਾ ਮੈਂਬਰੀ ਸਦਨ ਬਣ ਗਿਆ। ਉਣੰਜਾ ਮੈਂਬਰੀ ਸਦਨ ਜਿਹੜਾ ਹੈਗਾ, ਪਰਸੋਂ ਯਾਨੀ ਕਿ ਤੇਈ ਮਈ ਨੂੰ ਕੁਰੂਕਸ਼ੇਤਰ ਦੇ ਜਿਹੜੇ ਇਤਿਹਾਸਕ ਗੁਰਦੁਆਰਾ ਛੇਵੀਂ ਪਾਤਸ਼ਾਹੀ ਦੇ, ਉੱਥੇ ਉਹਨਾਂ ਉਣੰਜਾ ਮੈਂਬਰਾਂ ਦੀ ਮੀਟਿੰਗ ਹੋਏਗੀ, ਉੱਥੇ ਨਵੇਂ ਪ੍ਰਧਾਨ ਦੀ ਚੋਣ ਹੋਏਗੀ। ਮੈਂ ਬੀਇੰਗ ਅ ਜਰਨਲਿਸਟ ਇਹ ਕਹਿ ਸਕਦਾ ਕਿ ਕਾਫੀ ਗੁੰਝਲਦਾਰ ਮਾਮਲਾ ਬਣਿਆ ਹੋਇਆ। ਸਰਕਾਰਾਂ ਹੋਣ, ਰਾਜਸੀ ਧਿਰਾਂ ਹੋਣ, ਇਹੋ ਜਿਹੇ ਮਾਮਲਿਆਂ 'ਚ ਦਖਲ ਦੇਣ ਤੋਂ ਬਾਜ਼ ਨਹੀਂ ਆਉਂਦੀਆਂ ਕਿ ਮੈਂਬਰਾਂ ਨੇ ਉਹ ਦਖਲ ਨੂੰ ਪ੍ਰਵਾਨ ਕਰਨਾ ਕਿ ਨਹੀਂ ਕਰਨਾ, ਇਹ ਤਾਂ ਮੈਂਬਰਾਂ ਤੇ ਨਿਰਭਰ ਕਰਦਾ ਹੈ। ਪਰ ਅਹਿਮ ਚੋਣ ਇਹ ਵੀ ਕਿਹਾ ਜਾ ਸਕਦਾ ਹੈ ਕਿ ਪੂਰੇ ਲੰਬੇ ਸੰਘਰਸ਼ ਤੋਂ ਬਾਅਦ, ਯਾਨੀ ਚੌਵੀ ਸਾਲ ਹਰਿਆਣਾ ਦੇ ਸਿੱਖਾਂ ਨੇ, ਸਿੱਖ ਭਾਈਚਾਰੇ ਨੇ ਲੜਾਈ ਲੜੀ ਆਪਣੀ ਵੱਖਰੀ ਕਮੇਟੀ ਬਣਾਉਣ ਦੇ ਲਈ। ਹੁਣ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੀ ਬਕਾਇਦਾ ਬਣ ਗਈ ਹੈ, ਮੈਂਬਰਾਂ ਦੀ ਚੋਣ ਹੋ ਗਈ ਹੈ। ਹੁਣ ਤੇਈ ਮਈ ਨੂੰ ਪ੍ਰਧਾਨ ਦੀ ਚੋਣ ਹੋਣੀ ਹੈ। ਦੇਖਣਾ ਹੋਏਗਾ ਕਿ ਚੌਵੀ ਸਾਲਾਂ ਬਾਅਦ ਜਿਹੜੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ 'ਚ ਆਈ ਹੈ, ਉਹਦੇ ਪ੍ਰਧਾਨ ਕਿਹੋ ਜਿਹੇ ਹੋਣਗੇ। ਆਖਰ ਸਿੱਖ ਭਾਈਚਾਰਾ ਇਹੀ ਤਵੱਕੋ ਕਰੇਗਾ ਕਿ ਦੇਖੋ, ਕੋਈ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣ, ਸਿੱਖ ਹਮੇਸ਼ਾ ਸਿੱਖ ਭਾਈਚਾਰੇ ਇਸ ਗੱਲ ਦੀ ਤਵੱਕੋ ਕਰੇਗਾ ਉਹ ਸਿੱਖਾਂ ਦੀ ਸੇਵਾ ਲਈ ਬਣਦੀ ਹੈ, ਗੁਰਦੁਆਰਾ ਸਾਹਿਬਾਂ ਦੇ ਪ੍ਰਬੰਧ ਲਈ, ਰਾਖੀ ਲਈ ਬਣਦੀ ਹੈ। ਸੋ ਜਿਹੜੇ ਵੀ ਪ੍ਰਧਾਨ, ਜਿਹੜੀ ਵੀ ਲੀਡਰਸ਼ਿਪ ਆਵੇ, ਘੱਟੋ ਘੱਟ ਉਹ ਇਸ ਤਰ੍ਹਾਂ ਦੀ ਨੁਮਾਇੰਦਗੀ ਹੋਣੀ ਚਾਹੀਦੀ ਹੈ ਕਿ ਸਿੱਖ ਸੰਸਥਾਵਾਂ, ਗੁਰਦੁਆਰਾ ਸਾਹਿਬ ਜਿਹੜੇ ਨੇ ਸਹੀ ਸੰਭਾਲ, ਔਰ ਚੌਵੀ ਸਾਲਾਂ ਬਾਅਦ ਸੰਘਰਸ਼ ਜਿੱਤਣ ਤੋਂ ਬਾਅਦ ਹਰਿਆਣਾ ਦੇ ਸਿੱਖਾਂ ਨੇ ਜਿਹੜੀ ਪ੍ਰਾਪਤੀ ਕੀਤੀ ਹੈ, ਉਹ ਪ੍ਰਾਪਤੀ ਦੀ ਠੇਸ ਨਹੀਂ ਲੱਗਣੀ ਚਾਹੀਦੀ।
ਜੀ
ਸਹੀ ਨੁਮਾਇੰਦਗੀ ਹੋਏਗੀ ਤਾਂ ਸਿੱਖ ਭਾਈਚਾਰਾ ਮਜ਼ਬੂਤੀ ਨਾਲ ਉਹ ਸਾਰੀ ਗੱਲ ਨੂੰ ਪ੍ਰਵਾਨ ਕਰੇਗਾ।
ਜੀ ਜੀ
ਜੀ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਅਹਿਮ ਜਾਣਕਾਰੀ ਸਾਂਝੀ ਕੀਤੀ।
ਮਿਹਰਬਾਨੀ।
ਜੀ। ਸੋ ਇੱਕ ਪਾਸੇ ਜਿੱਥੇ ਅੱਜ ਫਸੀਲ ਤੋਂ ਫੈਸਲੇ ਸੁਣਾਏ ਗਏ, ਤਾਂ ਉੱਥੇ ਹੀ ਦੂਜੇ ਪਾਸੇ ਨਜ਼ਰ ਟਿਕੀ ਹੋਈ ਹੈ ਹਰਿਆਣਾ ਦੀ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਦੇ ਉੱਪਰ। ਆਖਿਰਕਾਰ ਨਵਾਂ ਪ੍ਰਧਾਨ ਕੌਣ ਹੋਏਗਾ ਤੇ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਕਿਸ ਤਰ੍ਹਾਂ ਚੱਲੇਗਾ, ਕਿਉਂਕਿ ਇਸ ਤੋਂ ਪਹਿਲਾਂ ਚੀਜ਼ਾਂ ਬਹੁਤ ਵੱਖਰੀਆਂ ਸਨ, ਪਰ ਹੁਣ ਚੀਜ਼ਾਂ ਵੱਖਰੀਆਂ ਹੋ ਗਈਆਂ ਨੇ। ਉਮੀਦ ਕਰਦੇ ਹਾਂ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।